ਫਿਲੌਰ ਤੋਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ ਪਿੱਛੇ ਸੀਗਾ ਤੇ ਉਹ ਲੇਡੀਜ਼ ਨੇ ਗੱਡੀ ਇੱਕੋ ਦਮ ਡਰਾਈਵਰ ਸਾਈਡ ਨੂੰ ਕਰਤੀ ਮੇਰੇ ਵੱਲ ਨੂੰ। ਉਹਨਾਂ ਨੇ ਆਂਦੇ ਮੇਰੇ ਦਾਤ ਮਾਰਨੇ ਸ਼ੁਰੂ ਕਰਤੇ ਤੇ ਡਰਾਈਵਰ ਡਰਾਈਵਰ ਦੇ ਵੀ ਦਾਤ ਵੱਜਿਆ, ਡਰਾਈਵਰ ਫਿਰ ਭੱਜ ਗਿਆ ਸੀ ਮੌਕੇ ਤੋਂ। ਬਹੁਤ ਮੁਸ਼ਕਲ ਜਾਨ ਬਚਾਈ ਜੀ।
ਫਗਵਾੜਾ ਦੇ ਗੋਲ ਚੌਂਕ ਨਜ਼ਦੀਕ ਕਾਰ ਚਾਲਕਾਂ ਵੱਲੋਂ ਪ੍ਰਾਈਵੇਟ ਕੰਪਨੀ ਦੀ ਬੱਸ ਨੂੰ ਰੋਕ ਕੇ ਡਰਾਈਵਰ ਅਤੇ ਕੰਡਕਟਰ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਬੱਸ ਦੀ ਵੀ ਭੰਨਤੋੜ ਕਰ ਮੌਕੇ ਤੋਂ ਫਰਾਰ ਹੋ ਗਏ। ਇਸ ਦੌਰਾਨ ਡਰਾਈਵਰ ਅਤੇ ਕੰਡਕਟਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀਆਂ ਦੀ ਪਹਿਚਾਣ ਡਰਾਈਵਰ ਵਿਸ਼ਾਲ ਵਾਸੀ ਨਵਾਂ ਸ਼ਹਿਰ ਅਤੇ ਕੰਡਕਟਰ ਰਜਤ ਵਾਸੀ ਨੂਰਪੁਰ ਵਜੋਂ ਹੋਈ। ਸਿਵਲ ਹਸਪਤਾਲ 'ਚ ਜ਼ੇਰੇ ਇਲਾਜ ਕੰਡਕਟਰ ਨੇ ਦੱਸਿਆ ਕਿ ਉਹ ਰੌਣੀ ਬੱਸ ਦੇ ਕੰਡਕਟਰ ਹੈ। ਉਹ ਲੁਧਿਆਣਾ ਤੋਂ ਜਲੰਧਰ ਆ ਰਹੇ ਸੀ। ਲਾਡੋਵਾਲ ਟੋਲ ਪਲਾਜ਼ੇ ਦੇ ਕੋਲ ਇੱਕ ਕਾਰ, ਜਿਸ ਨੂੰ ਇੱਕ ਔਰਤ ਚਲਾ ਰਹੀ ਸੀ, ਉਹਨਾਂ ਦੀ ਬੱਸ ਨਾਲ ਮਾਮੂਲੀ ਜਿਹੀ ਟਕਰਾ ਗਈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਫਗਵਾੜਾ ਪਹੁੰਚ ਕੇ ਇਸ ਸੰਬੰਧੀ ਗੱਲਬਾਤ ਕਰਨ ਲਈ ਕਿਹਾ ਗਿਆ। ਕਾਰ ਚਾਲਕ ਔਰਤ ਵੱਲੋਂ ਕਿਹਾ ਗਿਆ ਕਿ ਮੇਰੇ ਲੜਕੇ ਤੁਹਾਡੇ ਨਾਲ ਗੱਲ ਕਰਨਗੇ। ਜਦੋਂ ਬੱਸ ਫਗਵਾੜਾ ਦੇ ਗੋਲ ਚੌਂਕ ਨਜ਼ਦੀਕ ਪੁੱਜੀ ਤਾਂ ਕਾਲੇ ਰੰਗ ਦੀ ਕਾਰ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਇੰਨੇ ਨੂੰ ਕਾਰ 'ਚ ਦੋ ਨੌਜਵਾਨ ਉਤਰੇ ਅਤੇ ਦਾਤਰ ਨਾਲ ਉਹਨਾਂ ਉੱਪਰ ਹਮਲਾ ਕਰ ਦਿੱਤਾ।
ਕੀ ਨਾਮ ਜੀ?
ਰਜਤ।
ਕਿਹੜੀ ਬੱਸ ਚਲਾਉਂਦੇ ਜੀ?
ਇਹ ਰੌਣੀ ਬੱਸ ਤੇ ਕੰਡਕਟਰ ਹੈ ਜੀ।
ਤੇ ਕੀ ਮਾਮਲਾ ਹੈ, ਤੁਹਾਡੇ ਸੱਟ ਲੱਗੀ ਹੈ?
ਮਾਮਲਾ ਏਦਾਂ ਸੀ, ਲੇਡੀਜ਼ ਗੱਡੀ ਚਲਾਉਣ ਲਈ ਸੀ, ਬਰੇਜ਼ਾ ਗੱਡੀ ਸੀ, ਪੀ ਬੀ ਇਕਾਨਵੇਂ ਨੰਬਰ ਸੀ ਤੇ ਫਿਲੌਰ ਤੋਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ ਪਿੱਛੇ ਸੀਗਾ ਤੇ ਉਹ ਲੇਡੀਜ਼ ਨੇ ਗੱਡੀ ਇੱਕੋ ਦਮ ਡਰਾਈਵਰ ਸਾਈਡ ਨੂੰ ਕਰਤੀ ਮੇਰੇ ਵੱਲ ਨੂੰ ਤੇ ਗੱਡੀ ਉਹਨਾਂ ਦੀ ਮਾੜਾ ਜਿਹਾ ਬੰਪਰ ਨਾਲ ਲੱਗਾ ਉਹਨਾਂ ਦਾ ਬੱਸ ਤੇ ਬੰਪਰ ਨਾਲ ਲੱਗੇ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਭੈਣ ਆ ਜੋ ਫਗਵਾੜੇ ਜਾ ਕੇ ਗੱਲ ਕਰ ਲੈਂਦੇ ਆ, ਕੋਈ ਗੱਲ ਨਹੀਂ, ਅਸੀਂ ਫਗਵਾੜੇ ਆਉਣ ਲਈ, ਅਸੀਂ ਕਿਹਾ ਪਿੱਛੇ ਆਉਣ ਦੇ, ਇਹ ਕਿਹਾ ਰੋਕੀ ਗੱਡੀ। ਉਹ ਜਦ ਤੱਕ ਕਹਿੰਦੇ ਮੇਰੇ ਬੇਟੇ ਆਉਣ ਡੇ, ਉਹਨਾਂ ਨਾਲ ਗੱਲ ਕਰੀ। ਉਹਨਾਂ ਨੇ ਆਉਂਦਿਆਂ ਨੂੰ ਕੁਛ ਨਹੀਂ ਪੁੱਛਿਆ, ਉਹਨਾਂ ਨੇ ਆਉਂਦੇ ਮੇਰੇ ਦਾਤ ਮਾਰਨੇ ਸ਼ੁਰੂ ਕਰਤੇ ਤੇ ਡਰਾਈਵਰ ਡਰਾਈਵਰ ਦੇ ਵੀ ਦਾਤ ਵੱਜਿਆ, ਡਰਾਈਵਰ ਫਿਰ ਭੱਜ ਗਿਆ ਸੀ ਮੌਕੇ ਤੋਂ। ਬਹੁਤ ਮੁਸ਼ਕਲ ਜਾਨ ਬਚਾਈ ਗਈ।
ਕਿੰਨੇ ਲੋਕ ਸੀ ਬ੍ਰਦਰ ਉਹ ਜਿਹੜੇ ਆਏ?
ਉਹ ਤਿੰਨ ਚਾਰ ਜਾਣੇ ਸੀ, ਦੋ ਲੇਡੀ ਸੀਗੀਆਂ ਜਿਹੜੀਆਂ ਉਹ ਪਹਿਲੇ ਗੱਡੀ ਜਿਹੜੀਆਂ ਸੀ ਉਹ ਚਲਾਉਂਦੀਆਂ ਸੀ, ਜਿਹੜੇ ਲੜ- ਲੜਕੇ ਆਏ ਆ ਉਹ ਤਿੰਨ ਚਾਰ ਜਾਣੇ ਵੱਖਰੇ ਆਏ ਆ।
ਤੇ ਤੁਹਾਡੇ ਤੇ ਹਮਲਾ ਕਿਸ ਚੀਜ਼ ਨੇ ਕੀਤਾ?
ਦਾਤ ਸੀਗੇ ਵੱਡੇ ਵੱਡੇ ਦੋ ਜੀ।
ਨਹੀਂ, ਤੁਹਾਡੇ ਕੋਈ ਕੋਈ ਪੈਸੇ ਪੂਸੇ ਵੀ ਕੋਈ ਤੁਹਾਡੇ ਕੋਲ ਨਹੀਂ?
ਪੈਸੇ ਹੁਣ ਮੈਂ ਚੰਗਾ ਝੋਲਾ ਨਹੀਂ ਚੰਗੀ ਤਰ੍ਹਾਂ ਦੇਖਿਆ ਹੋਣਾ ਵਾ ਵੀ ਪੈਸੇ ਵੀ ਹੋਣੇ ਆ, ਜਿੱਦਾਂ ਵਾ ਮੇਰੇ ਕੋਲ ਤਾਂ ਥੋੜੇ ਬਹੁਤੇ ਪੈਸੇ ਬਚੇ ਆ ਜੀ।
ਹੂੰ ਹੂੰ।
ਹਾਂਜੀ।
ਭਾਈ, ਬੱਸ ਦਾ ਰੂਟ ਕਿੱਧਰ ਸੀ?
ਕੱਲ੍ਹ ਦਾ ਹਿਸਾਬ ਸੀਗਾ ਪਿਆ ਵਿੱਚ ਗੱਡੀ
ਕਿੱਥੋਂ ਆ ਰਹੇ, ਕਿੱਥੋਂ ਆ ਰਹੇ,
ਕਿੱਥੋਂ
ਦੇ।
ਕਿੱਥੇ ਜਾ ਰਹੇ?
ਕਿੱਥੇ ਜਾ ਰਹੀ ਸੀ ਬੱਸ?
ਮੈਂ ਜੀ ਲੁਧਿਆਣੇ ਜਲੰਧਰ ਜਾਣ ਡਿਆ ਸੀਗਾ ਜੀ।
ਤੇ ਜਿਸ ਤਰ੍ਹਾਂ ਗੁੰਡਾਗਰਦੀ ਹੋਈ ਹੈ, ਰੋਡ ਤੇ ਗੱਡੀ ਚੱਲੀ ਹੈ ਤੇ ਗੁੰਡਾਗਰਦੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤੇ ਕੀ
ਬਸ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਜੋ ਨੁਕਸਾਨ ਹੋਇਆ ਸਾਡਾ, ਗੱਡੀ ਵੀ ਭੰਨੀ ਉਹਨਾਂ ਨੇ ਬਾਅਦ ਚ।
ਹਾਂ, ਕੀ ਪੁਲਿਸ ਕਾਰਵਾਈ ਕਰਾਉਂਗੇ ਤੁਸੀਂ?
ਹਾਂਜੀ।
ਹਾਂਜੀ ਬਸ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਮੈਂ ਫਗਵਾੜੇ ਦਾ ਰਹਿਣ ਵਾਲਾ।
ਕੁਲਵੰਤ, ਹਾਂ ਕੁਲਵੰਤ ਸਿੰਘ, ਕੀ ਮਾਮਲਾ ਜਿਹੜਾ ਕਿ ਤੁਸੀਂ ਬੰਦੇ ਲੈ ਕੇ
ਮਾਮਲਾ ਸਰ, ਮੈਂ ਹਾਈਵੇ ਤੋਂ ਆ ਰਿਹਾ ਸੀ ਤੇ ਜ- ਅੱਗੇ ਬੱਸ ਵਾਲੇ ਨਾਲ ਕਿਸੇ ਅਮ, ਗੱਡੀ ਵਾਲੇ ਦੀ ਫਾਈਟ ਹੋਈ ਆ, ਉਹਨਾਂ ਦੀ ਪਿੱਛੇ ਕੋਈ ਬਹਿਸਬਾਜ਼ੀ ਹੋਈ ਹੋਣੀ ਫਿਲੌਰ ਦੇ ਕੋਲੇ, ਜੋ ਦੱਸ ਰਹੇ ਸੀ ਬੰਦਾ ਕਨੈਕਟਰ, ਤੇ ਉਹ ਬੰ- ਬੰਦੇ ਉਹਦੇ ਬੰਦੇ ਦੇ ਦਾਤ ਮਾਰ ਕੇ ਡਰਾਈਵਰ ਤਾਂ ਉਸ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਉਹਦੀ ਬਲੀਡਿੰਗ ਕਾਫੀ ਨਿਕਲੀ ਤੇ ਅਸੀਂ ਹੁਣ ਸਿਵਲ ਹਸਪਤਾਲ ਉਹਨੂੰ ਲੈ ਕੇ ਆਏ ਹੋਏ ਹਾਂ ਭਾਜੀ।
ਹੈਲਪ ਲਈ ਚ- ਲੈ ਕੇ ਆਏ?
ਹਾਂਜੀ, ਹੈਲਪ ਲਈ ਲੈ ਕੇ ਆਏ ਹਾਂ ਸਰ।
ਇਹ ਪਤਾ ਲੱਗਾ ਵੀ ਉਹ ਕਾਤੇ ਬੰਦੇ ਸੀ, ਇਸ ਸਮ ਕੁਛ ਆਇਆ?
ਨਹੀਂ, ਉਹ ਗੱਡੀ ਤੇ ਆਏ ਸੀ ਭਾਜੀ, ਉਹਨਾਂ ਨੰਬਰ ਨਹੀਂ ਨੋਟ ਕਰ ਸਕੇ। ਅਸੀਂ ਥੋੜਾ ਲੇਟ ਹੀ ਪਹੁੰਚੇ ਹਾਂ। ਉਸ ਟਾਈਮ ਕਾਫੀ ਬਲੀਡਿੰਗ ਨਿਕਲ ਰਹੀ ਸੀ, ਭਾਜੀ ਦੇ ਦਾਤ ਲੱਗਿਆ ਸੀ ਤੇ ਉਸ ਟਾਈਮ ਬੰਦੇ ਉਸ ਟਾਈਮ ਉਸ ਥਾਂ ਤੋਂ ਚਲੇ ਗਏ ਸੀ।
ਹੂੰ ਹੂੰ
ਗੱਡੀ ਵਾਲੇ ਭਾਜੀ, ਡਰਾਈਵਰ ਭਾਜੀ ਫਰਾਰ ਹੋ ਗਏ ਉਸ ਟਾਈਮ।
ਤੁਸੀਂ ਵੀ ਹੈਲਪ ਲਈ ਚੱਕ ਲਿਆ?
ਹਾਂਜੀ, ਅਸੀਂ ਹੈਲਪ ਲਈ ਸਿਵਲ ਹਸਪਤਾਲ 'ਚ ਭਾਜੀ ਉਹਨਾਂ ਨੂੰ ਲੈ ਕੇ ਆਏ ਹੋਏ ਹਾਂ।
ਹਾਂਜੀ।
ਪੇਸ਼ੈਂਟ ਰਾਜਨ ਆਇਆ ਆ, ਅਹ ਵੈਸੇ ਇਹ ਵਾਸੀ ਹੈਗਾ ਨੂਰਪੁਰ ਨੂਰਪੁਰ ਦਾ, ਕੰਡਕਟਰ ਹੈ ਇਹ ਬੱਸ ਦਾ, ਤੇ ਇਹਨਾਂ ਦੀ ਗੱਡੀ ਕਿਸੇ ਕਾਰ ਵਾਲੇ ਵਿੱਚ ਵੱਜ ਗਈ ਤੇ ਉਸ ਤੋਂ ਬਾਅਦ ਵਿੱਚ ਕਾਰ ਵਾਲੇ ਨੇ ਮਾਰਿਆ ਇਹਨਾਂ ਨੂੰ, ਤੇ ਪਰਚਾ ਕਟਵਾਉਣ ਲੱਗੇ ਨੇ। ਫਸਟ ਏਡ ਹੋ ਗਈ ਹੈ, ਇੰਜੈਕਸ਼ਨ ਲੱਗ ਗਏ ਹੈ, ਸਟਿਚਿੰਗ ਹੋ ਗਈ ਹੈ। ਤੇ ਕੰਡੀਸ਼ਨ ਅਜੇ ਬਲੀਡਿੰਗ ਜ਼ਿਆਦਾ ਹੋਈ ਹੈ, ਵੈਸੇ ਠੀਕ ਹੈ।
ਕੰਡੀਸ਼ਨ ਕਿੱਦਾਂ ਮੈਡਮ? ਤੇ ਕੀ ਕਾਰਵਾਈ?
ਬਾਕੀ ਅੱਗੇ ਹੁਣ ਪੁਲਿਸ ਕਾਰਵਾਈ ਅਸੀਂ ਕਰ ਦਿੱਤੀ ਹੈ, ਠੀਕ ਹੈ, ਬਾਕੀ ਉਹ ਅੱਗੇ ਕਰਨਗੇ। ਅਸੀਂ ਆਪਣੇ ਵੱਲੋਂ ਜੋ ਸਾਡਾ ਕਾਗਜ਼ੀ ਕਾਰਵਾਈ ਉਹ ਕਰ ਦਿੱਤੀ।
ਐਸਆਈ ਰਾਮ ਸਰਨਦਾਸ ਜੀ।
ਅ, ਕੀ ਮਾਮਲਾ ਜਿਹੜਾ ਤੁਸੀਂ ਇੱਥੇ ਪਹੁੰਚੇ ਆ?
ਉਹ ਸਾਨੂੰ ਕਾਲ ਆਈ ਹੈ ਜੀ, ਉੱਥੇ ਨਾ ਪੇਪਰ ਚੌਂਕ ਦੇ ਲਾਗੇ ਐਕਸੀਡੈਂਟ ਹੋਇਆ। ਇੱਥੇ ਆ ਕੇ ਦੇਖਿਆ ਤੇ ਕੰਡਕਟਰ ਦੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਕੋਈ ਜਿਵੇਂ ਦਾਤਰ ਵਗੈਰਾ ਕਿਸੇ ਨਾਲ ਸੱਟ ਮਾਰੀ ਹੁੰਦੀ ਹੈ। ਉਹਨੂੰ ਸਿਵਲ ਹਸਪੀਟਲ ਭੇਜਿਆ ਤੇ ਹਾਲਾਂਕਿ ਜਿਹੜੇ ਬੰਦਿਆਂ ਨੇ ਮਾਰੀ ਹੈ, ਉਹਨਾਂ ਬੰਦਿਆਂ ਦੇ ਬਾਰੇ ਕੋਈ ਨਹੀਂ ਜਾਣਕਾਰੀ ਮਿਲੀ। ਤੇ ਹਾਲਾਂਕਿ ਕਿਸੇ ਇੱਥੇ ਯਾਤਰੀਆਂ ਨੇ ਖੜਿਆਂ ਨੇ ਦੱਸਿਆ ਪੀਬੀ ਸੱਠ ਪੀਬੀ ਇਕਾਨਵੇਂ ਸੱਠ ਉਣਹੱਤਰ ਕਾਲੇ ਰੰਗ ਦੀ ਬਲੈਨੋ ਕਾਰ ਆ, ਉਹਦੇ ਵਿੱਚ ਉਹ ਬੰਦੇ ਜਿਹੜੇ ਆ ਸੱਟ ਮਾਰਨ ਵਾਲੇ ਸੀਗੇ, ਉਹ ਉਹ ਦੌੜ ਗਏ। ਉਹਨਾਂ ਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਜੀ ਤੇ ਥਾਣੇ ਸਿਟੀ ਵਾਲਿਆਂ ਦੀ ਜਿਹੜੀ ਅਗਲੇਰੀ ਕਾਰਵਾਈ ਉਹ ਕੀਤੀ ਜਾਊਗੀ।